ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਨੂੰ ਇੱਕ ਵੱਡੀ ਖੁਸ਼ਖਬਰੀ ਮਿਲਣ ਜਾ ਰਹੀ ਹੈ, ਜੋ ਕਿ ਪਿਛਲੇ ਪਚੱਤਰ ਸਾਲਾਂ ਤੋਂ ਜੋ ਕੰਮ ਨਹੀਂ ਹੋਇਆ ਸੀ, ਉਹ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਹੋਣ ਜਾ ਰਿਹਾ ਹੈ। ਨਵਾਂ ਗਰਾਉਂ ਦੀ ਆਬਾਦੀ ਸਵਾ ਲੱਖ ਦੇ ਕਰੀਬ ਹੋ ਗਈ ਹੈ। ਬਿਲਕੁਲ ਚੰਡੀਗੜ੍ਹ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ ਸ਼ਹਿਰ ਹੈ। ਕਾਫੀ ਲੋਕ ਅਲੱਗ-ਅਲੱਗ ਸਟੇਟ ਤੋਂ ਆਣ ਕੇ ਜਗ੍ਹਾ ਉੱਤੇ ਰਹਿੰਦੇ ਨੇ, ਪਰ ਹਮੇਸ਼ਾ ਚੋਣਾਂ ਦੇ ਸਮੇਂ ਲੀਡਰਾਂ ਦੇ ਕੋਲ ਲੋਕਾਂ ਦੇ ਇਹੀ ਸਵਾਲ ਹੁੰਦੇ ਸੀ ਕਿ ਕਦੋਂ ਸੀਵਰੇਜ ਟ੍ਰੀਟਮੈਂਟ ਪਲਾਂਟ ਲੱਗੇਗਾ, ਕਦੋਂ ਡੰਪਿੰਗ ਗਰਾਊਂਡ ਬਣੇਗਾ। ਪਰ ਇੱਕ ਵੱਡੀ ਖੁਸ਼ਖਬਰੀ ਚੈਨਲ ਰਾਹੀਂ ਵਿਖਾਉਣ ਜਾ ਰਹੇ ਹਾਂ ਕਿ ਸੀਵਰੇਜ ਟ੍ਰੀਟਮੈਂਟ ਪਲਾਂਟ, ਜੋ ਐਸਟੀਪੀ ਪਲਾਂਟ ਜਿਸ ਨੂੰ ਕਿਹਾ ਜਾਂਦਾ ਹੈ, ਤਾਂ ਉਸ ਨੂੰ ਮਨਜ਼ੂਰੀ ਮਿਲ ਗਈ ਹੈ। ਤਿੰਨ ਏਕੜ ਦੀ ਜ਼ਮੀਨ ਦੇ ਵਿੱਚ ਲੱਗਣ ਜਾ ਰਿਹਾ ਐਸਟੀਪੀ ਪਲਾਂਟ, ਜੋ ਕਿ ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਪਿੱਲਰ ਲਗਾਉਣੇ ਸ਼ੁਰੂ ਹੋ ਗਏ ਨੇ, ਅੱਜ ਕਬਜ਼ਾ ਲਿਆ ਗਿਆ ਹੈ। ਤਾਂ ਇਸ ਨੂੰ ਲੈ ਕੇ ਮੌਕੇ ਤੁਸੀਂ ਦੇਖੋ ਕਿ ਸੀਨੀਅਰ ਅਧਿਕਾਰੀ ਪਹੁੰਚ ਚੁੱਕੇ ਨੇ। ਇਹ ਜ਼ਮੀਨ ਹੈ ਜੋ ਕਿ ਬਿਲਕੁਲ ਨਵਾਂ ਗਰਾਉਂ ਦੀ ਨਦੀ ਦੇ ਨਜ਼ਦੀਕ ਹੈ, ਜਿੱਥੇ ਕਿ ਤਿੰਨ ਏਕੜ ਜ਼ਮੀਨ ਦੇ ਉੱਤੇ ਦੱਸਿਆ ਜਾ ਰਿਹਾ ਕਿ ਅੱਜ ਅ, ਕਬਜ਼ਾ ਕਰਕੇ ਪੂਰਾ ਪਿੱਲਰ ਲਗਾਏ ਜਾ ਰਹੇ ਨੇ, ਕੰਮ ਸ਼ੁਰੂ ਹੋ ਚੁੱਕਾ ਹੈ। ਮੌਕੇ ਤੇ ਈਓ ਸਾਹਿਬ ਤੇ ਸੀਨੀਅਰ ਅਧਿਕਾਰੀ ਹੋਰ ਪਹੁੰਚ ਚੁੱਕੇ ਨੇ। ਜੇਸੀਬੀ ਮਸ਼ੀਨ ਦੇ ਨਾਲ ਤੁਸੀਂ ਦੇਖੋ, ਇਸ ਪਾਸੇ ਦਿਖਾ ਦਿੰਨੇ ਆ ਕਿ ਪਿੱਲਰ ਜਿਹੜੀ ਲੇਬਰ ਲਗਾਉਣੀ ਸ਼ੁਰੂ ਕਰ ਦਿੱਤੇ ਨੇ ਤੇ ਇਸ ਟ੍ਰੀਟਮੈਂਟ ਪਲਾਂਟ ਦਾ ਟੈਂਡਰ ਹੋਣਾ ਸ਼ੁਰੂ ਹੋ ਗਿਆ, ਤਾਂ ਟੈਂਡਰ ਜਿਹੜਾ ਕੁਝ ਦਿਨਾਂ ਵਿੱਚ ਲੱਗ ਜਾਏਗਾ, ਤਾਂ ਉਸ ਤੋਂ ਬਾਅਦ ਜਾ ਕੇ ਇਸ ਜਗ੍ਹਾ ਤੇ ਕੰਮ ਦੀ ਸ਼ੁਰੂਆਤ ਹੋਏਗੀ। ਜੋ ਟ੍ਰੀਟਮੈਂਟ ਪਲਾਂਟ ਦੀ ਕਾਫੀ ਦੇਰ ਤੋਂ ਮੰਗ ਸੀ ਨਵਾਂ ਗਰਾਉਂ ਵਾਸੀਆਂ ਦੀ, ਉਹ ਪੂਰੀ ਹੋਣ ਜਾ ਰਹੀ ਹੈ। ਦੇਰ ਤੋਂ ਮੰਗ ਸੀ ਨਵਾਂ ਗਰਾਉਂ ਵਾਸੀਆਂ ਦੀ ਕਿ ਐਸਟੀਪੀ ਪਲਾਂਟ ਲੱਗੇ, ਉਸ ਤੋਂ ਬਾਅਦ ਸਾਨੂੰ ਕਿਤੇ ਨਾ ਕਿਤੇ ਰਾਹਤ ਮਿਲੇ। ਪਹਿਲਾਂ ਪਰਸ ਪਿੰਡ ਦੇ ਵਿੱਚ ਪਲਾਨ ਸੀ ਤੁਹਾਡਾ ਲਾਉਣ ਦਾ, ਪਰ ਹੁਣ ਨਵਾਂ ਗਰਾਉਂ ਨਾਡਾ ਦੇ ਵਿਚਕਾਰ ਮਿਲ ਗਈ ਹੈ ਜ਼ਮੀਨ। ਕਿੰਨੇ ਏਕੜ ਦੇ ਵਿੱਚ ਲੱਗਣ ਜਾ ਰਿਹਾ ਟ੍ਰੀਟਮੈਂਟ ਪਲਾਂਟ ਤੇ ਕੀ ਤਿਆਰੀਆਂ ਅੱਗੇ?
ਸਰ ਦੇਖੋ, ਇੱਥੇ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਨਵਾਂ ਗਾਉਂ ਹੈ, ਨਿਵਾਸੀਆਂ ਨੂੰ ਬਹੁਤ ਵੱਡੀ ਇੱਕ ਇਹ ਸਹੂਲਤ ਹੈ, ਕਿਉਂਕਿ ਜਿਹੜਾ ਐਸ ਟੀ ਪੀ ਆ ਉਹ ਨਸੈਸਿਟੀ ਹੈ।
ਹਾਂਜੀ। ਹਾਂਜੀ।
ਉਹਦੇ ਨਾਲ ਸਾਰੇ ਸ਼ਹਿਰ ਦਾ ਸੀਵਰ ਦਾ ਪਾਣੀ, ਗੰਦਾ ਪਾਣੀ ਆ ਕੇ ਉੱਥੇ ਟਰੀਟ ਹੋਣਾ ਹੈ।
ਹੂੰ।
ਜੇ ਐਸ ਟੀ ਪੀ ਨਹੀਂ ਹੈਗਾ ਤਾਂ ਸਾਰੇ ਸ਼ਹਿਰ ਨਰਕ ਬਣ ਜਾਂਦੇ ਨੇ।
ਹਾਂਜੀ।
ਇਸ ਪੋਜੀਸ਼ਨ ਨੂੰ ਰੱਖਦੇ ਹੋਏ ਸਰਕਾਰ ਵੱਲੋਂ ਤਿੰਨ ਜਗ੍ਹਾ ਫਾਈਨਲ ਕੀਤੀਆਂ ਗਈਆਂ ਸੀ। ਪਹਿਲਾਂ ਮਾਸਟਰ ਪਲਾਨ ਸੀ ਫਰਮ ਵਾਲੀ, ਤੇ ਫਿਰ ਇਹ ਤੋਂ ਇਲਾਵਾ ਪਰਸ਼ ਵਾਲੀ ਸੀ।
ਹਾਂਜੀ। ਹਾਂਜੀ।
ਤਾਂ ਜੋ ਵੀ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਚੀਫ ਜਸਟਿਸ ਸਾਹਿਬ ਨੇ ਵੀ ਇਹ ਲੈਂਡ ਸੂਟੇਬਲ ਹੈ, ਤਾਂ ਇੱਥੇ ਜਿਵੇਂ ਸਰਕਾਰ ਦੇ ਆਦੇਸ਼ ਹੋਏ, ਉਹਨਾਂ ਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਮੇਰੀ ਟੀਮ ਤੇ ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਤੇ ਮੇਰੇ ਜੇ, ਮੇਰੇ ਹੋਰ ਸਾਰੇ ਬੰਦੇ, ਸਾਡੇ ਅਕਾਊਂਟੈਂਟ ਸਾਹਿਬ, ਸਾਰੇ ਬੰਦੇ ਨੇ ਇੱਕ ਇੱਥੇ ਸਮੂਹ ਨੇ ਜਾ ਕੇ ਬੜਾ ਧਿਆਨ ਨਾਲ, ਸਿਸਟਮ ਨਾਲ ਆਪਦਾ ਚਲੋ ਕਬਜ਼ਾ ਲਿੱਤਾ ਹੈ ਤੇ ਇਹਨੂੰ ਅਸੀਂ ਇਹਦੇ ਸੰਬੰਧ ਚ ਮੀਟਿੰਗਾਂ ਹੋ ਚੁੱਕੀਆਂ।
ਹਾਂਜੀ। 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 ਹਾਂਜੀ।
ਮਾਨਯੋਗ ਡਾਇਰੈਕਟਰ ਸਾਹਿਬ, ਮਾਨਯੋਗ ਏਡੀਸੀ ਸਾਹਿਬ, ਮਾਨਯੋਗ ਸੈਕਟਰੀ ਸਾਹਿਬ, ਉਹਨਾਂ ਵੱਲੋਂ ਇਸ ਸੰਬੰਧੀ ਐਸਟੀਮੇਟ ਦੀ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ।
ਹਾਂਜੀ।
ਚੀਫ ਜਸਟਿਸ ਨੂੰ ਪੈਸੇ ਇਸ ਦੇ ਆ ਚੁੱਕੇ ਨੇ।
ਹਾਂਜੀ।
ਜਲਦੀ ਹੀ ਇਹਦਾ ਐਸਟੀਮੇਟ ਬਣ ਕੇ ਤੇ ਟੈਂਡਰ ਲਗਾ ਦਿੱਤਾ ਜਾਊਗਾ। ਪਹਿਲਾਂ ਟੈਂਡਰ ਲਾ ਦਿੱਤਾ ਗਿਆ ਸੀ ਕਿਉਂਕਿ ਉਹ ਪੜਛ 'ਚ ਲੱਗਿਆ ਸੀ, ਹੁਣ ਇਹਦਾ ਟੈਂਡਰ ਅਲੱਗ ਤੋਂ ਲੱਗਣਾ ਹੈ।
ਹਾਂਜੀ।
ਉਹ ਕੁਝ ਦਿਨਾਂ 'ਚ ਹੀ ਪਲੇਟ ਹੋ ਕੇ, ਇਸ ਤੋਂ ਇਲਾਵਾ ਇਹਦੇ ਉੱਪਰ ਇੱਕ ਬ੍ਰਿਜ ਵੀ ਬਣਨ ਜਾ ਰਿਹਾ ਹੈ, ਜਿਹਦੇ ਨਾਲ ਲੋਕਾਂ ਨੂੰ ਬੜੀ ਵੱਡੀ ਸਹੂਲਤ ਮਿਲੂਗੀ ਔਰ ਉਸ ਨਾਲ ਜੇ ਐਸਟੀਪੀ ਲੱਗ ਜਾਂਦਾ ਹੈ ਤਾਂ ਇਹ ਬਹੁਤ ਵੱਡੀ ਇੱਕ ਨਵਾਂ ਗਾਉਂ ਦੇ ਵਾਸੀਆਂ ਪਿੱਛੇ ਰਾਹਤ ਭਰੀ ਤੇ ਖੁਸ਼ਖਬਰੀ ਹੋਊਗੀ।
ਅੱਛਾ ਜੀ। ਹੂੰ।
ਸਰਕਾਰ ਦਾ ਫਰਜ਼ ਹੈ, ਸਾਡਾ ਫਰਜ਼ ਹੈ, ਅਸੀਂ ਜੋ ਹਦਾਇਤਾਂ ਆਉਂਦੀਆਂ ਅਸੀਂ ਕਰਦੇ ਹਾਂ। ਇੱਥੇ ਮਤਲਬ ਕਿ ਚਲੋ ਸਾਰੇ ਸ਼ਹਿਰ ਦੇ ਵਾਸੀ ਨੇ, ਲੀਡਰ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਹੂੰ ਹਾਂਜੀ ਹਾਂਜੀ
ਸਹਿਯੋਗ ਦੇ ਨਾਲ ਅੱਜ ਇਹ ਇੱਕ ਵੱਡਾ ਕੰਮ ਨੇਪਰੇ ਚੜ੍ਹਨ ਜਾ ਰਿਹਾ ਹੈ ਤੇ ਆਉਣ ਵਾਲੇ ਟਾਈਮ 'ਚ ਵੀ ਜਦੋਂ ਇਹ ਬਣ ਗਿਆ ਤਾਂ ਸਾਰੇ ਸ਼ਹਿਰ 'ਚ ਪਾਈਪਾਂ ਪੈ ਜਾਣਗੀਆਂ, ਸੀਵਰ ਪੈ ਜੂ, ਵਾਟਰ ਸਪਲਾਈ ਪੈ ਜੂ, ਜਿਹਦੇ ਨਾਲ ਪਬਲਿਕ ਨੂੰ ਸਾਫ਼ ਪਾਣੀ ਤੇ ਸੀਵਰ ਦੀ ਸਹੂਲਤ ਮਿਲੂ।
ਹੂੰ ਹੂੰ
ਇਸ ਨਾਲ ਕੈਂਸਰ ਜੈਸੀਆਂ ਬਿਮਾਰੀਆਂ,
ਹੂੰ
ਬੀਪੀ, ਬਲੱਡ ਸ਼ੂਗਰ, ਸ਼ੂਗਰ, ਇਹ ਸਾਰੇ ਤੋਂ ਨਿਜਾਤ ਮਿਲੂ, ਕਿਉਂਕਿ ਜੋ ਵੀ ਥੱਲੇ ਗਰਕਵੀਆਂ ਲੈਟਰਿਨਸ ਬਣਾ ਦਿੱਤੀਆਂ ਜਾਂਦੀਆਂ, ਉਹੀ ਪਾਣੀ ਮਿਕਸ ਹੋ ਜਾਂਦਾ ਤੇ ਉਹੀ ਬੱਚੇ ਪੀਂਦੇ ਨੇ।
ਹਾਂਜੀ ਹਾਂਜੀ
ਇੱਦੋਂ ਨਰਕ ਧਰਤੀ ਤੇ ਕੁਛ ਨਹੀਂ ਜੀ।
ਹੂੰ
ਤੇ ਇਹਦੇ ਨਾਲ ਮੈਂ ਇੱਕ ਸਾਰੇ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰ ਵੀ ਇਸ 'ਚ ਸਾਡਾ ਸਹਿਯੋਗ ਕਰਨ, ਜਿੱਥੇ ਕੋਈ ਆਪਦਾ ਜਾਂ ਹੋਰ ਕਾਹਲੋਂ ਸਾਹਿਬ ਜਿਹੜੇ ਵੀ ਨੇ, ਸਾਰੇ ਬੰਦੇ ਇਹਨਾਂ ਦਾ ਸਹਿਯੋਗ ਚਾਹੀਦਾ ਸਾਨੂੰ। ਕੋਈ ਵੀ ਬੰਦਾ ਇਹ ਨਹੀਂ ਵੀ ਮਤਲਬ ਕਿ ਇਸ ਦੇ ਵਿਰੁੱਧ ਜਾਵੇ। ਇਹ ਇੱਕ ਸਾਡੇ ਡਿਪਾਰਟਮੈਂਟ ਦੀ ਨਹੀਂ, ਇੱਕ ਸਾਰੇ ਸ਼ਹਿਰ ਦੀ ਤੇ ਇੱਕ ਇਨਸਾਨੀਅਤ ਪੱਖੋਂ ਬੜੀ ਵੱਡੀ ਕਾਮਯਾਬੀ ਹੈ। ਜਿਹੜੇ ਸ਼ਹਿਰ 'ਚ ਟਰੀਟਮੈਂਟ ਪਲਾਂਟ ਲੱਗ ਜਾਂਦਾ ਹੈ ਤਾਂ ਉਹ ਸ਼ਹਿਰ ਬੜਾ ਸਾਫ਼ ਸੁੰਦਰ ਤੇ ਬਿਮਾਰੀ ਰਹਿਤ ਹੋ ਜਾਂਦਾ। ਮੈਂ ਇੰਨਾ ਹੀ ਕਹਿੰਦਾ ਹੋਇਆ ਵੀ
ਪਰ ਇਹਦੇ ਇਹਦੇ ਵਿੱਚ ਕਿਸੇ ਨੇ ਵਿਰੋਧ ਤਾਂ ਨਹੀਂ ਕੀਤਾ ਇਸ ਜਗ੍ਹਾ ਉੱਤੇ ਲੱਗਣ ਵਾਸਤੇ? ਜਿਸ ਤਰੀਕੇ ਨਾਲ ਟ੍ਰੀਟਮੈਂਟ ਪਲਾਂਟ ਲਾਇਆ ਜਾ ਰਿਹਾ, ਕਿਸੇ ਵੱਲੋਂ ਵਿਰੋਧ ਕੀਤਾ, ਪਰਸ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਲੋਕਾਂ ਵੱਲੋਂ ਇੱਥੇ?
ਨਹੀਂ, ਇੱਥੇ ਇੱਥੇ ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ, ਬਲਕਿ ਇਸ 'ਤੇ ਜੋ ਵੀ ਪ੍ਰੈਸ ਪ੍ਰੈਸ ਭਾਈਚਾਰਾ ਹੈ ਤੇ ਪਬਲਿਕ ਆ, ਉਹ ਤਾਂ ਇਸ ਗੱਲ ਦੀ ਖੁਸ਼ੀ ਜ਼ਾਹਰ ਕਰ ਰਹੇ ਨੇ ਵੀ ਇਹ ਤੁਸੀਂ ਸਾਡਾ ਕੰਮ ਕਰ ਦੋ ਤੇ ਉੱਪਰ ਕੁਛ ਨਹੀਂ।
ਹੂੰ ਹੂੰ
ਅਸੀਂ ਤਾਂ ਕੀ ਕਰਨਾ, ਸਰਕਾਰ ਦੀਆਂ ਹਦਾਇਤਾਂ ਪਬਲਿਕ ਨੂੰ ਧਿਆਨ 'ਚ ਰੱਖਦੇ ਕੰਮ ਕਰਨਾ ਹੀ ਸਰਕਾਰ ਨੇ। ਪਰ ਜਿਵੇਂ ਸਾਨੂੰ ਸਹਿਯੋਗ ਮਿਲਿਆ ਤੇ ਜੇ ਐਂ ਸਹਿਯੋਗ ਮਿਲਿਆ ਤਾਂ ਮੈਂ ਉਮੀਦ ਕਰਦਾ ਵੀ ਮਤਲਬ ਕਿ ਇਸੇ ਸਾਲ ਦੇ ਐਂਡ ਤੱਕ ਇਹ ਟਰੀਟਮੈਂਟ ਪਲਾਂਟ ਨੇਪਰੇ ਚੜ੍ਹਨ ਦੇ ਨੇੜੇ ਲੱਗ ਜੂਗਾ ਤੇ ਆਉਣ ਵਾਲੇ ਸਾਲ ਸਾਰੇ ਸ਼ਹਿਰ 'ਚ ਵਾਟਰ ਸਪਲਾਈ ਸੀਵਰੇਜ ਪੈ ਜੂ ਔਰ ਨਵਾਂ ਗਾਂਵ ਨਵੀਆਂ ਬੁਲੰਦੀਆਂ।
ਹੂੰ ਸਰ, ਇੱਕ ਲਾਸਟ ਸਵਾਲ ਹੈ, ਇਹ ਅੱਜ ਖੁਸ਼ੀ ਹੋ ਰਹੀ ਹੈ ਕਿਉਂਕਿ ਈਓ ਵੀ ਬਹੁਤ ਆ ਕੇ ਚਲੇ ਗਏ, ਦੂਜੇ ਪਾਸੇ ਸਰਕਾਰਾਂ ਵੀ ਬਹੁਤ ਆ ਕੇ ਚਲੇ ਗਈਆਂ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਨਵਾਂ ਗਰਾਊਂਡ ਨੂੰ ਖੁਸ਼ੀ ਮਿਲਣ ਜਾ ਰਹੀ ਹੈ ਤੇ ਸਿਹਰਾ ਤੁਹਾਨੂੰ ਜਾ ਰਿਹਾ ਕਿ ਤੁਸੀਂ ਮੌਕੇ ਤੇ ਈਓ ਸਾਹਿਬ ਹੋ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਸਰਕਾਰ ਹੈ।
ਸਰ ਦੇਖੋ, ਸਰਕਾਰਾਂ ਦੇ ਆਦੇਸ਼ਾਂ ਨਾਲ ਮਾਨਯੋਗ ਗਗਨ ਮਾਨ ਜੀ ਸਾਡੇ ਮਿਨਿਸਟਰ ਨੇ, ਉਹਨਾਂ ਦੀ ਰਹਿਨਮਾਈ ਹੇਠ ਇਹ ਸਾਰੇ ਕੰਮ ਚੱਲਦੇ ਨੇ।
ਹਾਂਜੀ
ਸਰਕਾਰਾਂ ਤੋਂ ਬਗੈਰ ਕੁਛ ਨਹੀਂ ਹੋ ਸਕਦਾ, ਲੇਕਿਨ ਫਿਰ ਵੀ ਉਹਨਾਂ ਦੇ ਹੌਸਲਾ ਤੇ ਉਹਨਾਂ ਵੱਲੋਂ ਜੋ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਜਾਂਦੀ, ਸਿਰਫ ਇਹ ਕਿ ਪਬਲਿਕ ਹਿੱਤਾਂ ਦੇ ਕੰਮ ਕੀਤੇ ਜਾਣ, ਤਾਂ ਉਹਨਾਂ ਦੀ ਰਹਿਨਮਾਈ ਹੇਠਾਂ ਹੀ ਇਹ ਐਸ ਟੀ ਪੀ ਲੱਗ ਰਿਹਾ।
ਹਾਂਜੀ ਹੂੰ
ਔਰ ਆਉਣ ਵਾਲੇ ਟਾਈਮ 'ਚ ਐਸ ਟੀ ਪੀ ਲੱਗਣ ਦੀ ਸਰਕਾਰ ਵੱਲੋਂ ਬਹੁਤ ਵੱਡੀ ਪਹਿਲ ਹੈ। ਉਹਨਾਂ ਵੱਲੋਂ ਫੰਡ ਜਾਰੀ ਕੀਤੇ ਗਏ ਨੇ, ਉਹਨਾਂ ਵੱਲੋਂ ਫੰਡ ਮੁਹੱਈਆ ਕਰਾਏ ਗਏ ਨੇ। ਜਲਦੀ ਹੀ ਲਾ ਕੇ ਅਸੀਂ ਦੱਸਾਂਗੇ।
ਡੰਪਿੰਗ ਗਰਾਊਂਡ ਦਾ ਵੀ ਸੋਚਿਆ ਜਾ ਰਿਹਾ ਕਿ ਕੁਛ ਨਹੀਂ?
ਹਾਂ, ਡੰਪਿੰਗ ਗਰਾਊਂਡ ਬਾਰੇ ਵੀ ਗੱਲ ਚੱਲ ਰਹੀ ਹੈ ਜਲਦੀ, ਤੇ ਉਹ ਵੀ ਅਸੀਂ ਲੱਗ ਰਹੀ ਹੈ ਤੇ ਉਹਦੇ ਬਾਰੇ ਵੀ ਅਸੀਂ ਜਲਦੀ ਦੱਸ ਰਹੇ ਹਾਂ।
ਹੂੰ।